ਸੋ ਬਾਈ ਸਾਡੇ ਨਾਲ ਨੇ। ਵੀਰੇ, ਕਿਹਨੂੰ ਵੋਟ ਪਾਉਣੀ ਐ ਐਤਕੀ?
ਵੀਰੇ, Simranjit Singh Mann ਨੂੰ ਜੀ।
ਕਿਉਂ?
ਵੀਰੇ, ਆਪਾਂ ਤਾਂ ਪਹਿਲਾਂ ਤੋਂ ਉਹਨੂੰ ਪਾਉਣਾਗੇ ਕਿਉਂਕਿ ਉਹ ਇਕੱਲਾ ਹੀ ਇਨਸਾਨ ਹੈਗਾ ਜਿਹੜਾ ਪੰਥ ਦੇ ਪਿੱਛੇ ਖੜਾ ਹੈਗਾ, ਸਿੱਖੀ ਧਰਮ ਪਿੱਛੇ ਖੜਾ ਵੀਰ ਜੀ। ਬਾਕੀ
ਨਹੀਂ, sukhpal khaira ਵੀ ਤੇ ਐਨਐਸਏ ਦੇ ਉੱਤੇ ਬੋਲਦੇ ਰਹੇ ਨੇ ਸਿੱਖ ਪੰਥਕ ਵੋਟਾਂ ਦੇ।
ਹੁਣ ਵੋਟ ਲੈਣੀ, ਇਹ ਤਾਂ ਸਭ ਕੁਝ ਬੋਲਣਗੇ ਜੀ। ਪਹਿਲਾਂ ਨਹੀਂ ਬੋਲੇ ਜੀ? ਜਦੋਂ ਕਿਸੇ ਨੇ ਵੋਟ ਲੈਣਾ ਸਾਰਾ ਕੁਝ ਕਹਿੰਦੇ ਨੇਗੇ। ਉਹ ਬਾਪ ਨੂੰ ਵੀ ਪੈਰੀ ਹੱਥ ਲਾਉਂਦੇ ਨੇ, ਜਵਾਕਾਂ ਨੂੰ ਜਿਹੜੇ ਲਿਬੜੇ ਨੇ ਉਹਨੂੰ ਜੱਫੀਆਂ ਪਾਉਂਦੇ ਨੇਗੇ, ਤੁਹਾਨੂੰ ਪਤਾ ਸੌ ਕੁਝ ਕਰਦੇ ਨੇਗੇ। ਕੱਲਾ Simranjit Singh Mann ਆ ਜਿਹੜਾ ਸਾਡੇ ਸਿੱਖੀ ਧਰਮ ਪਿੱਛੇ ਬੋਲਦਾ ਜੀ, ਪਾਣੀਆਂ ਪਿੱਛੇ ਬੋਲਦਾ ਜੀ। ਕਿਹੜਾ ਕੋਈ ਲੀਡਰ ਹੈ ਇੰਨੇ? ਹੁਣ ਸੁਖਬੀਰ ਬਾਦਲ ਹੋਰੀ ਦੇਖ ਲਓ ਕਿੰਨਾ ਟਾਈਮ ਕੱਟ ਗਏ, ਕੋਈ ਉਹਨਾਂ ਨੇ ਕੋਈ ਪੰਜਾਬ ਬਾਰੇ ਕੁਝ ਕੀਤਾ ਜੀ? ਕੁਛ ਕੁਛ ਨਹੀਂ ਕੀਤਾ ਹੈਗਾ, ਸਿਰਫ ਆਪਦੀਆਂ ਪਜੋਰੀਆਂ ਪਰ ਪੈਸੇ ਪ੍ਰਾਪਰਟੀ ਬਣਾਈ ਹੈਗੀ।
ਤੇ meet hayer, Aam Aadmi party ਆਮ ਲੋਕਾਂ ਲਈ ਕੰਮ ਕਰਨ ਵਾਲੀ ਪਾਰਟੀ, meet hayer ਹੋਣੀ।
ਵੀਰੇ, ਇਹ ਤਾਂ ਹੁਣ ਖਾਸ ਹੋ ਗਈ ਜੀ। ਵੋਟਾਂ ਲੈਣੇ ਸੀਗੇ ਜੀ, ਕੁਰਸੀ ਪਿੱਛੇ ਸਾਰਾ ਕੁਝ ਹੁੰਦਾ ਜੀ। ਇਹਨਾਂ ਸਾਰੇ ਇੱਕੇ ਚਾਟੀ ਬਾਟੀ ਦੇ ਵੱਟੇ ਨਹੀਂ ਜੀ ਇਹ। ਇਹ ਤਾਂ ਲੋਕਾਂ ਨੂੰ ਜਿਹੜੇ ਆ ਸਾਡੇ।
ਖੁਸ਼ ਨਹੀਂ meet hayer ਤੋਂ ਤੁਸੀਂ?
ਨਹੀਂ ਨਹੀਂ, ਕਿਸੇ ਤੋਂ ਕੁਝ ਨਹੀਂ, ਅਸੀਂ ਤਾਂ ਇਕੱਲੇ ਮਾਨ ਸਾਹਿਬ ਨਾਲ ਆ ਜੀ।
ਇਹ ਤਾਂ Sangrur ਭਗਵੰਤ ਮਾਨ ਦਾ ਗੜ੍ਹ, ਰਾਜਧਾਨੀ ਕਹਿੰਦੇ ਆ, ਫੇਰ ਵੀ ਤੁਸੀਂ ਦੁਖੀ ਹੋ?
ਵੀਰੇ, ਦੁਖੀ ਜੇ ਹੁਣ ਸਾਨੂੰ, ਅਸੀਂ ਗਰੀਬ ਬੰਦੇ ਆ ਜੀ। ਹੁਣ ਸਿਲੰਡਰ ਲਾ ਲਓ ਤੁਸੀਂ ਜੀ, ਇਹ ਹੁਣ ਕਹੀ ਜਾਂਦੇ ਅਸੀਂ ਕਣਕ ਨੂੰ ਫ੍ਰੀ ਦਿੰਦੇ ਹੈਗੇ, ਆਹ ਫ੍ਰੀ ਦਿੰਦੇ ਹੈਗੇ।
ਨਹੀਂ, ਜੇ ਤੁਸੀਂ ਗਰੀਬ ਹੋ, ਤੁਹਾਨੂੰ ਬਿਜਲੀ ਮੁਫਤ ਮਿਲਦੀ ਘਰੇ ਕਿ ਬਿੱਲ ਤਾਂ ਆਉਂਦਾ ਹੀ ਨਹੀਂ।
ਵੀਰੇ, ਸਾਨੂੰ ਸਾਨੂੰ ਤਾਂ ਬਿੱਲ ਲਾ- ਲਾਗੂ ਕਰਨ, ਅਸੀਂ ਬਿੱਲ ਦੇਣ ਨੂੰ ਤਿਆਰ ਆਂਗੇ। ਬਿੱਲ ਅਸੀਂ ਫ੍ਰੀ ਕੀ ਕਰ ਕਰ ਕਰ- ਕਰਨਾ ਜੀ? ਜਿਹੜਾ ਹੋਰ ਸਮਾਨ ਮੈਂ ਜਿਹੜੀ ਸਾਡੇ ਖਾਣ ਚੀਜ਼ਾਂ ਨੇ ਜੀ, ਖਾਣ ਉਹ ਸਸਤੀਆਂ ਕਰਨ ਜੀ। ਜਿਹੜੀਆਂ ਆਪਣੇ ਘਰੇਲੂ ਚੀਜ਼ਾਂ ਨੇ, ਰਸੋਈ ਵਾਲੀ ਚੀਜ਼ਾਂ ਨੇ ਜੀ, ਉਹਨਾਂ ਨੂੰ ਸਸਤਾ ਕਰਨ ਜੀ।
ਤੁਹਾਨੂੰ ਲੱਗਦਾ ਕਿ ਬਿਜਲੀ ਦਾ ਬਿੱਲ ਮਾਫ ਕਰਕੇ ਪੈਸੇ ਉਧਰੋਂ ਪੂਰੇ ਹੋ ਰਹੇ?
ਇਹ ਤਾਂ ਜੀ ਸਾਰਾ ਉਹ ਸਾਡੇ ਗਰੀਬਾਂ ਦੀ ਪੈਂਦਾ ਜੀ। ਉਹ
ਅੱਛਾ।
ਜਿਹੜਾ ਉਹ ਬਿਜਲੀ ਦਾ ਜਿਹੜੇ ਸਬਸਿਡੀਆਂ ਦਿੰਦੇ ਨੇਗੇ, ਉਹ ਗਰੀਬ ਜਨਤਾ ਦੀ ਪੈਂਦੀ ਹੈ ਜੀ। ਤਕੜੇ ਤਕੜੇ ਹੋਈ ਜਾਂਦੇ ਨੇ, ਗਰੀਬ ਗਰੀਬ ਹੋਈ ਜਾਂਦਾ ਜੀ। ਇਸ ਕਰਕੇ ਵੀਰੇ, ਅਸੀਂ ਤਾਂ ਐਤਕੀ ਵੋਟ ਮਾਨ ਸਾਹਿਬ ਨੂੰ ਪਾਵਾਂਗੇ ਪੱਕੀ।
ਮਾਨ ਸਾਹਿਬ ਨਾਲ ਕਹਿੰਦੇ ਵੀ ਮੁਲਕ ਦੇ ਵਿੱਚ ਗੱਲ ਜਾਂ ਖਾੜਕੂ ਧਿਰਾਂ ਜਿਹੜੀਆਂ ਸਟਰੋਂਗ ਹੋ ਜਾਣਗੀਆਂ, ਮਾਹੌਲ ਖਰਾਬ ਹੋ ਜੂ ਪੰਜਾਬ।
ਕੁਛ ਨਹੀਂ ਹੁੰਦਾ ਵੀਰ ਜੀ। ਪਹਿਲਾਂ ਕਿਹੜਾ ਹੋਇਆ ਜੀ? ਹੁਣ ਕਿਹੜਾ ਮਾਹੌਲ ਸਹੀ ਆ ਜੀ? ਹੁਣ ਤੁਸੀਂ ਲਾ ਲਓ ਚਿੱਟਾ, ਜਿਹੜੀ ਨੌਜਵਾਨ ਪੀੜ੍ਹੀ ਆ ਜੀ, ਬਾਂਹ ਦੇ ਵਿੱਚੋਂ ਸੂਈ ਨਹੀਂ ਨਿਕਲਦੀ ਜੀ। ਜਿਹੜੇ ਆਪਣੇ ਨਸ਼ੇ ਖਾ ਕੇ ਬੰਦਾ ਕੰਮ ਕਰਦਾ ਜੀ, ਖੇਤੀ ਕਰਦਾ ਜੀ, ਉਹਨਾਂ ਤੇ ਇਹਨਾਂ ਨੇ ਬੈਨ ਲਾ ਰੱਖਿਆ ਜੀ। ਹੁਣ ਜਿਹੜੀ ਭੁੱਕੀ ਫੀਮ ਆ ਜੀ, ਆਪਣੇ ਖੇਤਾਂ 'ਚ ਆਪਣੀ ਖੇਤੀ ਫਸਲ ਆ ਜੀ ਇਹ।
ਤੇ ਭੁੱਕੀ ਫੀਮ ਕਿਹੜਾ ਮਾਨ ਸਾਹਿਬ ਨੇ ਦਵਾ ਦੇਣੀ?
ਨਹੀਂ, ਦਬਾਉਣ ਵਾਲੀ ਗੱਲ ਨਹੀਂ ਜੀ, ਗੱਲ ਆ ਗਈ ਉਹਦੇ ਵਿਚਾਰਾਂ ਦੀ ਜੀ। ਹੁਣ ਇਹ ਕਹਿੰਦਾ ਸੀਗਾ ਵੀ ਮੈਂ ਜਦੋਂ ਭਗਵੰਤ ਮਾਨ ਜਿੱਤਿਆ ਜੀ, ਜਿੱਤਣ ਤੋਂ ਪਹਿਲਾਂ ਕਹਿੰਦਾ ਸੀ ਮੈਂ ਇੱਕ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰ ਦੂੰਗਾ। ਇੱਕ ਹਫ਼ਤੇ ਨਸ਼ਾ ਬੰਦ ਤਾਂ ਕੀ ਹੋਣਾ ਸੀਗਾ, ਉਹ ਤੋਂ ਦੁੱਗਣਾ ਹੋ ਚੱਲ ਪਿਆ ਜੀ।
ਦੁੱਗਣਾ ਹੋ ਗਿਆ ਬਾਈ, ਸਹੀ ਗੱਲ।
ਬਾਈ ਜੀ, ਤੁਹਾਡਾ ਸਵਾਲ ਸੀਗਾ ਵੀ ਮਾਨ ਸਾਹਿਬ ਕਿਹੜਾ ਅਫੀਮ ਭੁੱਕੀ ਦਬਾ ਦੂੰਗਾ। ਉੱਨੀ ਸੌ ਬਾਹਠ ਦੇ ਵਿੱਚ ਜਦੋਂ ਪ੍ਰਤਾਪ ਸਿੰਘ ਕੈਰੋਂ ਦੀ ਤੋਂ ਬਾਅਦ ਡੈਥ ਹੁੰਦੀ ਆ, ਉਦੋਂ ਪਹਿਲਾਂ ਭੁੱਕੀ ਅਫੀਮ ਕੌਣ ਦਿੰਦਾ ਸੀ ਪੰਜਾਬ ਦੇ ਵਿੱਚ? ਉਦੋਂ ਵੀ ਗਵਰਨਮੈਂਟ ਹੀ ਦਿੰਦੀ ਹੁੰਦੀ ਸੀ ਨਾ। ਬੰਦ ਕਿਹਨੇ ਕਰੀ ਸੀ? ਪ੍ਰਤਾਪ ਸਿੰਘ ਕੈਰੋਂ ਆਇਆ, ਉਦੋਂ ਬਾਅਦ ਬੰਦ ਹੋਈ ਆ। ਉਦੋਂ ਪਹਿਲਾਂ ਪੰਜਾਬ 'ਚ ਖੇਤੀ ਦੀ ਹੁੰਦੀ ਸੀਗੀ।
ਪੰਜਾਬ ਦੇ ਅਦਰ ਸਟੇਟ ਨੇ, ਜਿਵੇਂ ਐਮਪੀ ਹੈਗਾ ਰਾਜਸਥਾਨ, ਉੱਥੇ ਵੀ ਹੋ ਰਹੀ ਹੈਗੀ। ਅੰਡਰ ਤਾਂ ਇਹ ਵੀ ਇੰਡੀਅਨ ਕਨਸਟੀਟਿਊਸ਼ਨ ਦੀ ਆਉਂਦੇ ਨੇ ਨਾ ਇਹ ਸਟੇਟ ਵੀ।
ਕੀ ਲੱਗਦਾ ਫਿਰ ਬੰਦ ਕਰਾਉਣ ਪਿੱਛੇ ਕੋਈ ਸਟ੍ਰੈਟਜੀ ਸੀ?
ਸਟ੍ਰੈਟਜੀ ਕੀ ਹੈ? ਪੰਜਾਬ ਦੀ ਨਸਲਕੁਸ਼ੀ ਹੋ ਰਹੀ ਹੈ ਉੱਨੀ ਸੌ ਚੁਰਾਸੀ ਦੇ ਵਿੱਚ, ਜਿਹਨੂੰ ਇਹ ਕਹਿੰਦੇ ਨੇ ਵੀ ਇੱਕ ਇਹ ਦੰਗਾ ਫਸਾਦ ਨਹੀਂ ਹੈਗਾ ਸੀ, ਇੱਕ ਜੈਨੋਸਾਈਡ ਸੀ, ਇੱਕ ਕੌਮ ਨੂੰ ਖਤਮ ਕਰਨ ਦੀ ਗਵਰਨਮੈਂਟ ਦੀ ਚਾਲ ਸੀਗੀ। ਉੱਥੇ ਕਿੰਨੇ ਸਿੱਖ ਮਾਰੇ ਗਏ ਨੇ। ਉਦੋਂ ਬਾਅਦ ਉਹਨੂੰ ਐਮਪੀ ਦਾ ਅਹੁਦਾ ਦਿੱਤਾ ਗਿਆ, ਐਮਐਲਏ ਬਣੇ ਨੇ, ਮੰਤਰੀ ਬਣੇ ਨੇਗੇ, ਬਹੁਤ ਵੱਡੇ ਅਹੁਦੇ ਦਿੱਤੇ ਗਏ ਨੇ। ਅੱਜ ਵੀ ਬੰਦੇ ਉਹਦੇ ਵਿੱਚੋਂ ਬਹੁਤ ਸਾਰੇ ਜਿਉਂਦੇ ਨੇਗੇ। ਜਿਵੇਂ ਆਪਣੇ ਇੱਕ ਸਿੱਖ ਜਥੇਬੰਦੀ ਦਾ ਬਹੁਤ ਸਿਰ ਸਰਮੌਰ ਜਥੇ ਜਥੇਦਾਰ ਸੀਗਾ, ਉਹਦਾ ਨਾਮ ਮੇਰੇ ਦਿਮਾਗ 'ਚ ਨਹੀਂ ਨਹੀਂ ਕਿਹਦੀ ਪਿੱਛੇ ਹੁਣ ਗੱਲ ਹੋਈ ਸੀਗੀ ਆਪਣੇ, ਉਹਦਾ ਕਤਲੇਆਮ ਕਤਲੇਆਮ ਬਹੁਤ ਬੇਰਹਿਮੀ ਨਾਲ ਕੀਤਾ ਗਿਆ ਸੀਗਾ। ਗੁਰਦੇਵ ਸਿੰਘ ਕੌਂਕੇ ਸੀ ਸ਼ਾਇਦ ਉਹਨਾਂ ਦਾ ਨਾਮ, ਜਿੱਥੇ ਕੌਂਕੇ ਸਾਹਿਬ, ਉਹ ਸਰੇਆਮ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ। ਉਹ ਬੰਦੇ ਦਾ ਹੁਣ ਨਾਮ ਵੀ ਆ ਰਿਹਾ। ਕੀ ਕਰੋਗੇ ਉਹ ਬੰਦੇ ਨੂੰ ਸਜ਼ਾ ਦੇ? ਕੋਈ ਬੰਦਾ ਹੈ ਹੀ ਨਹੀਂ ਇਸ ਦੁਨੀਆ ਤੇ, ਉਹਦੀ ਡੈਥ ਹੋ ਚੁੱਕੀ ਆ। ਉਹ ਕਿਹੜਾ ਥਾਣੇਦਾਰ ਸੀਗਾ। ਬਹੁਤ ਜਿਹੜਾ ਪੰਜਾਬ ਦੀ ਗੱਲ ਕਰੂੰਗਾ, ਵੋਟ ਦੇਖੋ ਜੀ, ਜਿਹੜਾ ਸਾਡੇ ਪਾਸਟ ਦੀ ਗੱਲ ਕਰੂ, ਪ੍ਰੈਜ਼ੈਂਟ ਦੀ ਕਰੂ, ਸਾਡੇ ਫਿਊਚਰ ਦੀ, ਵਜੂਦ ਦੀ ਗੱਲ ਕਰੂੰਗਾ।
ਕਿਹਨੂੰ ਮੁੱਕ ਦੀ ਗੱਲ ਹੈ, ਵੋਟ ਕਿਹਨੂੰ ਪਾਉਂਗੇ?
ਹੁਣ ਸਿਮਰਨਜੀਤ ਮਾਨ ਜੀ ਨੇ, ਉਹ ਸਾਡੇ ਪਾਸਟ ਦੀ ਗੱਲ ਵੀ ਕਰ ਰਹੇ ਉੱਨੀ ਸੌ ਚੁਰਾਸੀ ਦੇ ਵਿੱਚ। ਉਦੋਂ ਪਹਿਲਾਂ ਸਿੱਖਾਂ ਦਾ ਯੋਗਦਾਨ ਦੇਖੋ ਇੰਡੀਆ ਲਈ ਕਿੱਡਾ ਵੱਡਾ ਗਾ, ਫਿਰ ਵੀ ਉਹਨਾਂ ਨੂੰ ਅੱਤਵਾਦੀ ਦਾ ਖਿਤਾਬ ਦਿੱਤਾ ਜਾ ਰਿਹਾ ਹੈਗਾ। ਪ੍ਰੈਜ਼ੈਂਟ ਦੇ ਵਿੱਚ ਕੀ ਆ? ਅੱਜ ਮੁੰਡੇ ਨਸ਼ਾ ਕਰ ਕਰ ਮਰੀ ਜਾ ਰਹੇ ਨੇਗੇ, ਕੌਣ ਗੱਲ ਕਰਦਾ ਉਹਨਾਂ ਦੀ? ਭਗਵੰਤ ਮਾਨ ਵੀ ਕਹਿੰਦੇ ਸੀ ਵੀ ਅਸੀਂ ਨਸ਼ਾ ਬੰਦ ਕਰਾਂਗੇ।
ਨਹੀਂ, ਇਹ ਜਿਹੜੇ ਸਿੱਖੀ ਨਾਲ ਜਾਂ ਪੰਥਕ ਮਸਲੇ ਨੇ, sukhpal khaira ਵੀ ਤੇ ਚੱਕਦੇ ਨੇ ਐਨ ਐਸ ਐਨ।
sukhpal khaira ਦੇਖੋ ਐਨ ਐਸ ਏ ਲੱਗਿਆ, ਹੁਣ ਕੋਈ ਉੱਤੇ ਐਲੀਗੇਸ਼ਨ ਤੈਅ ਤਾਂ ਨਹੀਂ ਹੋਇਆ ਹੈਗਾ ਉੱਤੇ ਅੰਮ੍ਰਿਤਪਾਲ ਜੀ ਤੇ ਵੀ ਉਹਨੇ ਕ੍ਰਾਈਮ ਕਰਿਆ ਹੈਗਾ, ਹਜੇ ਤਾਂ ਹੋਣਾਗਾ। ਐਨ ਐਸ ਏ ਲਾਤਾ ਤੇ ਨੈਸ਼ਨਲ ਸਿਕਿਉਰਿਟੀ ਐਕਟ ਲੱਗ ਚੁੱਕਿਆ ਹੈਗਾ। ਇੱਕ ਪਾਸੇ ਉਹ ਬੰਦੇ ਨੇ ਜਿਨ੍ਹਾਂ ਨੇ ਕ੍ਰਾਈਮ ਕਰਤਾ, ਵੀਹ ਸਾਲਾਂ ਦੀ ਸਜ਼ਾ ਹੋਈ ਪਈ ਹੈਗੀ, ਉਹਨਾਂ ਨੂੰ ਪਰੋਲ ਤੇ ਪਰੋਲ ਮਿਲ ਰਹੀ ਆ, ਬਾਹਰ ਘੁੰਮ ਰਹੇ ਨੇਗੇ, ਨਜ਼ਾਰੇ ਲੈ ਰਹੇ ਨੇ, ਮਜ਼ੇ ਲੈ ਰਹੇ ਨੇ, ਤੁਸੀਂ ਦੇਖ ਹੀ ਰਹੇ ਹੋਵੋਗੇ। ਇੱਕ ਬੰਦੇ ਦੇ ਕੋਈ ਹਜੇ ਐਲੀਗੇਸ਼ਨ ਵੀ ਤੈਅ ਨਹੀਂ ਹੋਇਆ, ਉਹਨੂੰ ਜੇਲ੍ਹ 'ਚ ਸੁੱਟ ਰੱਖਿਆ, ਉਹ ਵੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ। ਐਡਾ ਕ੍ਰਾਈਮ ਤਾਂ ਉਹਨੇ ਕੋਈ ਕਰਿਆ ਵੀ ਨਹੀਂ ਹੈਗਾ ਅਜੇ।
ਬਿਲਕੁਲ, ਬਾਈਆਂ ਦੀਆਂ ਗੱਲਾਂ ਸੁਣ ਕੇ ਤੁਹਾਨੂੰ ਲੱਗ ਗਿਆ ਉਹ ਪਤਾ ਕਿ Sangrur 'ਚ ਖੜੇ ਆ, ਇੱਥੋਂ ਦੇ ਲੋਕ ਬਹੁਤ ਜਾਗਰਤ ਨੇ ਬਾਈ। ਇੰਨੀਆਂ ਇੰਨੀ ਇੰਨੀਆਂ ਗੱਲਾਂ ਕਿਵੇਂ ਮਨ 'ਚ ਆ ਗਈਆਂ
ਗੱਲ ਸਿਮਰਨਜੀਤ ਮਾਨ ਦੀ ਗੱਲ ਸਿਮਰਨਜੀਤ ਮਾਨ ਦੀ ਨਹੀਂ ਹੈਗੀ ਭਾਜੀ, ਗੱਲ ਵੀਰ ਜੀ ਇਹ ਹੈਗੀ ਹੈਗੀ ਵਜੂਦ ਦੀ, ਇੱਕ ਕੌਮ ਦੇ ਵਜੂਦ ਦੀ। ਇੱਥੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੰਡੇ ਕਿਉਂ ਬਾਹਰ ਜਾ ਰਹੇ ਨੇ, ਉਹਦੇ ਪਿੱਛੇ ਰੀਜਨ ਤਾਂ ਦੇਖ ਨਹੀਂ ਰਿਹਾ ਕੋਈ। ਹਰ ਇੱਕ ਮਾਂ-ਬਾਪ ਕੀ ਚਾਹੁੰਦੇ ਨੇ ਵੀ ਸਾਡਾ ਮੁੰਡਾ ਇਹ ਨਸ਼ੇ ਨਾ ਲੱਗ ਜਾਏ, ਇਕੱਲੇ ਇਕੱਲੇ ਮੁੰਡੇ।
ਤੁਹਾਨੂੰ? ਤੁਹਾਨੂੰ ਥੱਲੇ ਕਮੈਂਟ ਲੋਕਾਂ ਨੇ ਕਰਨ ਲੱਗ ਪੈਣਾ ਵਾ, ਕਿਉਂਕਿ ਆਮ ਆਦਮੀ ਪਾਰਟੀ ਦੀ ਬ੍ਰਿਗੇਡ ਬਹੁਤ ਤਗੜੀ। ਤੁਸੀਂ ਕਹਿਣਾ ਵੀ ਕੌਮ ਦੀ ਗੱਲ ਕਰ ਰਿਹਾ ਮੁੰਡਾ, ਵਜੂਦ ਦੀ ਗੱਲ ਕਰ ਰਿਹਾ, ਸਿੱਖੀ ਸਿੱਖੀ ਸਰੂਪ 'ਚ ਤਾਂ ਤੁਸੀਂ ਹੈ ਨਹੀਂ।
ਗੱਲ ਵਜੂਦ ਦੀ ਹੁੰਦੀ ਹੈ। ਤੁਸੀਂ ਦੇਖੋ ਫਿਲਸਤੀਨ ਦੇ ਵਿੱਚ ਕੀ ਹੋ ਰਿਹਾ ਜਾਂ ਇਜ਼ਰਾਈਲ ਵਾਲੀ ਸਾਈਡ ਕੀ ਹੋ ਰਿਹਾ, ਉੱਥੇ ਵੀ ਇਹੀ ਲੜਾਈ ਹੈਗੀ।
ਤੁਹਾਨੂੰ ਤੁਹਾਨੂੰ ਕਹਿ ਦੇਣਗੇ ਵੀ ਤੁਸੀਂ ਸਿੱਖੀ ਸਰੂਪ 'ਚ ਤਾਂ ਹੈ ਨਹੀਂ।
ਸਿੱਖੀ ਸਰੂਪ 'ਚ ਇਹ ਨਹੀਂ। ਹੁਣ ਜਦੋਂ ਭਾਈ ਆਪਣੇ ਆਪਣੇ ਜਨਰਲ ਵੈਦਿਆ ਦਾ ਸੋਧਾ ਲਾਇਆ ਸੀ, ਉਹ ਵੀਰ ਦਾ ਨਾਮ ਮੇਰੇ ਦਿਮਾਗ ਚੋਂ ਨਿਕਲ ਚੁੱਕਿਆ, ਕੀ ਨਾਮ ਸੀਗਾ ਉਹ, ਕਿਹੜਾ ਉਹ ਸਿੱਖੀ ਸਰੂਪ ਸੀਗੇ? ਗੱਲ ਸਿੱਖੀ ਸਰੂਪ ਦੀ ਨਹੀਂ ਹੁੰਦੀ ਹੈਗੀ, ਗੱਲ ਹੁੰਦੀ ਹੈ ਕਿ ਵੀ ਤੁਸੀਂ ਆਪਣੇ ਧਰਮ ਪ੍ਰਤੀ ਜਾਂ ਕੌਮ ਪ੍ਰਤੀ ਜਾਂ ਸਮਾਜ ਪ੍ਰਤੀ ਕਿੰਨੇ ਜਾਗਰੂਕ ਹੋਗੇ। ਹੁਣ ਕੁਛ ਐਸੇ ਨੇ, ਹੁਣ ਬਾਦਲ ਕੇ ਨੇਗੇ, ਉਹਨਾਂ ਨੂੰ ਤੁਸੀਂ ਸਿੱਖ ਕਹਿੰਦੇ ਹੋਗੇ, ਮੈਂ ਤਾਂ ਉਹਨੂੰ ਸਿੱਖ ਮੰਨਦੀ ਨਹੀਂ। ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਹੈਗਾ, ਉਹਨੂੰ ਤੁਸੀਂ ਸਿੱਖ ਕਹਿੰਦੇ ਹੋ, ਸਿੱਖ ਕਿਵੇਂ ਨੇ ਉਹ?
ਪੰਥ ਰਤਨ ਮਿਲਿਆ ਬਾਈ ਉਹਨਾਂ ਨੂੰ।
ਪੰਥ ਰਤਨ ਤਾਂ ਦੇਣ ਵਾਲੇ ਇਹੀ ਨੇ ਨਾ।
ਹੈਂ, ਪੰਥ ਰਤਨ ਮਿਲਿਆ ਬਾਈ ਉਹਨਾਂ ਨੂੰ।
ਇਹ ਆਪੇ ਦੇਣ ਵਾਲੇ ਨਹੀਂ, ਆਪੇ ਲੈਣ ਵਾਲੇ ਨੇ ਵੀਰ ਜੀ ਇਹ।
ਪੰਥ ਰਤਨ ਕਿਹਨੇ ਆਪੇ ਨੇ ਅਕਾਲ ਤਖਤ ਸਾਹਿਬ ਇਹਨਾਂ ਦੇ ਅੰਡਰ, ਹਰਮੰਦਰ ਸਾਹਿਬ ਤੇ ਇਹਨਾਂ ਦੇ ਬੰਦੇ ਇਹਨਾਂ ਨੇ ਲਾ ਰੱਖੇ ਨੇ ਜਥੇਦਾਰ, ਇਹਨਾਂ ਦੇ ਆਪਦੇ ਆਪ ਚੁਣੇ ਜਾਂਦੇ ਨੇ। ਭਾਈ ਹਰਪ੍ਰੀਤ ਨੂੰ ਦੇਖ ਲਿਓ ਤੁਸੀਂ, ਉਹਨਾਂ ਦੀ ਇੰਟਰਵਿਊ ਜਾਂ ਉਹਨਾਂ ਦੀ ਵੀਡੀਓ 'ਚ ਦੇਖ ਲਓ, ਦਿੱਲੀ ਦੇ ਵਿੱਚੋਂ ਕਿਵੇਂ ਹੱਸ ਹੱਸ ਗੱਲਾਂ ਕਰ ਰਹੇ ਨੇ, ਦਿੱਲੀ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੁੰਦਾ। ਦਿੱਲੀ ਨੇ ਕੀ ਕੀ ਨਹੀਂ ਕਰਿਆ ਪੰਜਾਬ ਨਾਲ, ਤੁਸੀਂ ਦੇਖ ਲਓ। ਦਿੱਲੀ ਨੇ ਕੀ ਕੀ ਨਹੀਂ ਕਰਿਆ ਪੰਜਾਬ ਨਾਲ, ਤੁਸੀਂ ਹਿਸਟਰੀ ਚੈੱਕ ਕਰ ਲਓ, ਚੁਰਾਸੀ ਤੋਂ ਪਹਿਲਾਂ ਦੀ ਕਰ ਲਓ, ਚੁਰਾਸੀ ਤੋਂ ਬਾਅਦ ਦੀ ਕਰ ਲਓ, ਚਾਹੇ ਅੱਜ ਕਰ ਲਓ ਤੁਸੀਂ। ਹੁਣ ਪੰਜਾਬ ਦੇ ਵਿੱਚ ਉਹ
ਪਰ ਇਹ ਇਹ ਸਾਰੇ ਮੁੱਦੇ ਜਿਹੜੇ ਐ ਭਗਵੰਤ ਮਾਨ ਸਾਹਿਬ ਚੱਕਦੇ ਰਹੇ ਨੇ। ਭਗਵੰਤ ਮਾਨ ਸਾਹਿਬ ਦੇ ਆਮ ਆਦਮੀ ਪਾਰਟੀ ਕਹਿੰਦੀ ਵੀ ਸੰਸਦ 'ਚ ਸਭ ਤੋਂ ਵੱਧ ਜੇ ਕਿਸੇ ਨੇ ਸਵਾਲ ਪੁੱਛੇ ਤੇ ਮਾਨ ਸਾਹਿਬ ਨੇ।
ਉਹਨਾਂ ਨੇ ਕਿਹਾ ਜੀ ਭਗ ਸਵਾਲਾਂ ਨਾਲ ਨਹੀਂ ਨਾ ਹੱਲ ਹੋਣਾ ਹੈਗਾ। ਹਫ਼ਤੇ 'ਚ ਨਸ਼ਾ ਬੰਦ ਕਹਿੰਦੀ ਕਿ ਸਾਡੀ ਸਰਕਾਰ ਆਊ, ਸਰਕਾਰ ਇਹਨੂੰ ਅੱਜ ਤੀਜਾ ਸਾਲ ਚੱਲ ਰਿਹਾ ਹੈਗਾ, ਡੇਢ ਕੁ ਸਾਲ ਹੋਰ ਬਚਿਆ, ਛੇ ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ।
ਕੀ ਮਾਹੌਲ ਤੁਹਾਡੇ ਉਰੇ ਹੈ ਨਸ਼ਾ?
ਤੁਸੀਂ Sangrur ਨਸ਼ਾ ਦਾ ਭਰਾਵਾ ਤੈਨੂੰ ਹੁਣ ਲਿਆ ਕੇ ਦੇ ਦਾਂਗੇ ਪਿੰਡ 'ਚੋਂ, ਹਾਂ ਕਰੋ ਤੁਸੀਂ ਇੱਥੇ ਵੀਡੀਓ ਬਣਾ ਕੇ ਲੈ ਜਾਓ। ਨਾਲੇ ਸਾਡੇ ਪਿੰਡ ਥਾਣਾ ਗਾ, ਨਸ਼ਾ ਤਾਂ ਹੁਣ ਵੀ ਮਿਲ ਜੂਗਾ, ਅਵੇਲੇਬਲ ਹੋਊਗਾ। ਇੱਥੇ ਲਾਉਂਦੇ ਨੇ ਮੁੰਡੇ ਬਥੇਰੇ, ਅਸੀਂ ਉਹਨਾਂ ਨੂੰ ਰੋਕ ਦਿਆਂਗੇ। ਮਦਦ ਵੀ ਜਿੰਨੀ ਹੋ ਸਕਦੀ ਹੈ, ਕਹਿੰਦੇ ਹੁੰਦੇ ਆ ਵੀ ਤੁਹਾਨੂੰ ਨਸ਼ਾ ਛੱਡੋ, ਕੋਈ ਦਿੱਕਤ ਆ ਰਹੀ ਹੈ, ਅਸੀਂ ਕਿੰਨੀ ਹੈਲਪ ਕਰ ਸਕਦੇ ਹਾਂ ਕਰ ਦਾਂਗੇ। ਉਸ ਤੋਂ ਬਾਅਦ ਦੂਜੀ ਗੱਲ, ਤੁਸੀਂ Sangrur ਦੇ ਹਾਲਾਤ ਆਪੇ ਦੇਖ ਲਓ, ਉੱਥੇ ਰੋਡ ਰੂਡ ਜਾ ਕੇ ਦੇਖ ਲਿਓ, ਰੋਡ ਰੂਟ ਦੇਖ ਲਿਓ Sangrur ਦੇ ਜਾ ਕੇ ਤੁਸੀਂ, ਕੀ ਉਹਨਾਂ ਦੀ ਖਸਤਾ ਹਾਲਤ ਹੋਈ ਪਈ ਆ। ਜਦੋਂ ਇੱਕ ਡਿਸਟ੍ਰਿਕਟ ਦਾ, ਮੈਂ ਉਹੀ ਗੱਲ ਕਹਿਣਾ, ਇੱਕ ਡਿਸਟ੍ਰਿਕਟ ਆ Sangrur ਜਿੱਥੋਂ ਪਾਰਟੀ ਦਾ ਵਜੂਦ ਖੜਾ ਹੋਇਆ ਹੈਗਾ, ਉਹਦਾ ਬੁਰਾ ਹਾਲ ਆ, ਤੁਸੀਂ ਬਾਕੀ ਪੰਜਾਬ ਦੀ ਕੀ ਅ, ਮਤਲਬ ਉਮੀਦ ਕਰ ਸਕਦੇ ਹੋ ਵੀ ਪੰਜਾਬ ਦਾ?
ਰਾਜਧਾਨੀ ਆ ਆਮ ਆਦਮੀ ਪਾਰਟੀ ਕਹਿੰਦੀ ਰਾਜਧਾਨੀ ਢਾਉਣੀ ਬਹੁਤ ਔਖੀ। ਫੇਸਬੁੱਕ ਖੋਲੋ, ਭਗਵੰਤ ਮਾਨ ਸਾਹਿਬ ਦਾ ਪੇਜ ਖੋਲੋ, ਉੱਥੇ ਰੰਗਲਾ ਪੰਜਾਬ ਦੇਖੋ।
ਉਹਦਾ ਵੀਡੀਓ ਜਿਹਦੇ ਵਿੱਚ ਇਹ ਆ ਰਿਹਾ ਰੰਗਲਾ ਪੰਜਾਬ ਦਾ, ਤੁਸੀਂ ਰਿਐਲਿਟੀ ਦੇਖੋ, ਰੋਡਾਂ ਤੇ ਜਾ ਕੇ ਖੁਦ ਦੇਖ ਲਓ, ਵੀਡੀਓ ਬਣਾ ਕੇ ਲੈ ਜਾਓ ਤੁਸੀਂ, ਬਾਜ਼ਾਰ 'ਚ ਦੇਖ ਲਓ ਜਾ ਕੇ ਖੁਦ। ਉੱਥੇ ਆਪਣੇ ਇੱਕ ਚੌਂਕ ਆ ਗਿਆ ਅ, ਆਪਣੇ ਬਰਨਾਲਾ ਕੈਂਚੀਆਂ, ਉੱਥੇ ਦੀ ਹਾਲਤ ਦੇਖਿਓ ਜਾ ਕੇ ਚੌਂਕ ਦੀ, ਪਹਿਲਾਂ ਕਿੰਨਾ ਸੋਹਣਾ ਹੁੰਦਾ ਸੀ ਇਹਨਾਂ ਦੇ ਪਹਿਲਾਂ, ਹੁਣ ਉਹਦੀ ਕੀ ਹਾਲਤ ਹੋਈ ਪਈ ਆ ਉੱਥੇ ਦੇਖ ਲਓ। ਤੇ Sangrur ਲਿਖਿਆ ਹੋਇਆ ਹੈਗਾ, ਉਹਨੂੰ ਦੇਖ ਲਿਓ ਕਿਵੇਂ ਘਾਹ ਫੂਸ ਹੋ ਰਿਹਾ ਉਹ 'ਚ। ਕਈ ਵਾਰ ਅਸੀਂ ਉਹਨੂੰ ਕਿਹਾ ਉੱਥੇ ਕਿਹੜੇ ਵਰਕਰ ਨੇ ਇਹਨਾਂ ਦੇ ਵੀ ਇਹਨੂੰ ਤੇ ਸਫਾਈ ਕਰਾ ਦਿਓ ਕਮ ਸੇ ਕਮ। ਰੋਡਾਂ ਦੇ ਵਿੱਚ ਜਿਹੜੇ ਜਿਹੜੇ ਖੱਡੇ ਨੇ, ਜਦੋਂ ਤੁਹਾਡੇ ਕੋਲ ਪੈਸੇ ਹੀ ਨਹੀਂ ਹੈਗੇ, ਤੁਸੀਂ ਉਹ ਸੀਵਰੇਜ ਕਿਉਂ ਬਾਹਰ, ਜਦੋਂ ਪੈਸੇ ਆ ਗਏ ਉਹਦੇ ਪਾ ਲਿਓ।
ਪੈਸੇ ਹੈਗੇ ਆ, ਸਰਕਾਰ ਕਹਿੰਦੀ ਖਜ਼ਾਨਾ ਭਰਿਆ ਵਾ, ਕੋਈ ਗੱਲ ਹੀ ਨਹੀਂ ਪੈ।
ਫਿਰ ਉਹ ਰੋਡ ਤਿੰਨ ਸਾਲ ਹੋਏ ਪਏ ਨੇ। ਤੁਸੀਂ ਬਾਈਪਾਸ ਦੇਖ ਲਓ, ਜਿੱਥੇ ਸਿੰਗਲਾ congress ਦਾ ਐਮਪੀ ਸੀ, ਉਹ ਕੰਮ ਛੱਡ ਗਿਆ ਸੀ, ਅੱਜ ਵੀ ਉੱਥੇ ਹੀ ਖੜਾ ਉਹ। ਲਾਈਟਿੰਗ ਛੱਡ ਗਿਆ ਸੀ, ਲਾਈਟਾਂ ਉੱਥੇ ਡਿਵਾਈਡਰ ਪਿਆ ਸੀ, ਅੱਜ ਵੀ ਉੱਥੇ ਹੀ ਖੜਾ ਹੈਗਾ। ਕਿੰਨੀਆਂ ਕੁ ਲਾਈਟਾਂ ਲੱਗ ਗਈਆਂ ਤਿੰਨ ਸਾਲ 'ਚ? ਹਜ਼ਾਰ ਰੁਪਏ ਦੇਣ ਦਾ ਵਾਅਦਾ ਕਰਿਆ ਸੀ
ਮਾਨ ਸਾਹਿਬ ਮਾਨ ਸਾਹਿਬ ਨੇ ਵੀ ਨਹੀਂ ਲਵਾਈਆਂ ਲਾਈਟਾਂ।
ਕਿਸੇ ਨੇ। ਇਹਨਾਂ ਹੱਕ ਇਹਨਾਂ ਦੀ ਬਣਦਾ, ਜਿਹੜੀ ਮੌਕੇ ਦੀ ਸਰਕਾਰ ਹੁੰਦੀ ਆ ਉਹਦੀ ਹੱਕ ਹੁੰਦਾ ਨਾ ਉਹ ਕੰਮ ਕਰਨ ਦਾ। ਕੋਈ ਵੀ ਸਰਕਾਰ ਹੁਣ ਤੁਹਾਨੂੰ ਅਸੀਂ ਐਮਐਲਏ ਆਪਦਾ ਚੁਣ ਦਿਆਂਗੇ ਤਾਂ ਤੁਸੀਂ ਸਾਡੇ ਕੰਮ ਕਰੋਗੇ ਅੱਗੇ। ਉਹ ਹਾਰੇ ਹੋਏ ਸੀ ਜਾਂ ਅਦਰ ਉਹਨੂੰ ਥੋੜੀ ਕਹਿ ਦਾਂਗੇ ਅਦਰ ਸਟੇਟ ਨੂੰ ਸਾਡੇ ਕੰਮ ਕਰਕੇ ਜਾਓ ਤੁਸੀਂ।